ਦਰ ਖੋਲ ਕੇ ਸਿੱਧਾ ਉਹਨੇ ਮੇਰੇ ਉੱਤੇ ਅਟੈਕ ਕੀਤਾ ਜੀ। ਜਦ ਉਹ ਮੇਰੇ ਸਿਰ ਤੇ ਅਟੈਕ ਕਰਨ ਲੱਗਾ, ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਤਾਂ ਥੱਲੇ ਫਰਸ਼ ਤੇ ਪਿਆ ਸੀ, ਮੈਂ ਮੂਹਰੇ ਆਪਦੀ ਬਾਂਹ ਕਰ ਲਈ ਆ। ਮੇਰੀ ਉਹਨੇ ਬਾਂਹ ਦੇ ਉੱਤੇ ਕੂਹਣੀ ਤੇ ਮਾਰਿਆ, ਮੇਰੀ ਕੂਹਣੀ ਖਤਮ ਕਰਤੀ, ਤੋੜਤੀ ਜਮਾਂ ਹੀ। ਮਾਮਲਾ ਇਹ ਹੋਇਆ ਜੀ, ਅਸੀਂ ਤਾਂ ਆਪਦੇ ਘਰੇ ਪਏ ਸੀਗੇ, ਸਹਿ ਸੁਭਾਅ ਮੈਂ ਪਿਆ, ਬਾਪੂ ਜੀ ਫਾਦਰ ਸਾਹਿਬ ਮੇਰੇ ਨਾਲ ਮੇਰੇ ਪਏ ਨੇ ਮੰਜੇ ਦੇ ਉੱਤੇ, ਨਾਲ ਇੱਕ ਦੀਵਾਨ ਬੈੱਡ ਪਿਆ ਸੀ, ਉੱਥੇ ਮੇਰਾ ਭਾਈ ਪਿਆ, ਨਾਲ ਹੀ ਸਾਡੀ ਭੈਣ ਪਈ ਆ, ਮੈਂ ਥੱਲੇ ਫਰਸ਼ ਤੇ ਪਿਆ ਸੀਗਾ ਜੀ। ਬਸ ਚਾਣਚੱਕ ਮੇਰਾ ਭਾਣਜਾ ਕਮਲਪ੍ਰੀਤ ਸਿੰਘ ਸੁਲਤਾਨਪੁਰ ਤੋਂ ਜੀ ਚਾਣਚੱਕ ਆਇਆ। ਸਾਨੂੰ ਤਾਂ ਪਤਾ ਨਹੀਂ, ਮੇਰਾ ਕੋਈ ਉਹਨਾਂ ਰੌਲਾ ਨਹੀਂ, ਮੈਂ ਜਾਂਦਾ ਨਹੀਂ, 5 ਸਾਲ ਹੋ ਗਏ ਮੈਨੂੰ, ਮੈਂ ਤਾਂ ਉੱਥੇ ਛੱਡਿਆ ਹੋਇਆ, ਨਸ਼ੇੜੀ ਬਹੁਤ ਹੋਇਆ ਸੀ। ਮੈਂ ਕਿਹਾ, ਭੈਣੇ ਤੁਸੀਂ ਆ ਜਾਇਆ ਕਰੋ, ਤੇਰਾ ਮੁੰਡਾ ਮੇਰੇ ਘਰੇ ਨਾ ਆਵੇ, ਮੇਰੇ ਨਿਆਣੇ ਖਰਾਬ ਕਰਦੇ। ਬਸ ਉਹ ਬਾਹਰੋਂ ਆਇਆ ਜੀ, ਉਹਦੇ ਕੋਲ ਇੱਕ ਪੈਪ ਸੀ 2-2.5 ਫੁੱਟ ਦਾ, 10 ਕਿੱਲੋ ਦਾ ਹਥਿਆਰ ਜਿਹੜਾ ਲੈ ਕੇ ਆਇਆ। ਦਰ ਖੋਲ ਕੇ ਸਿੱਧਾ ਉਹਨੇ ਮੇਰੇ ਉੱਤੇ ਅਟੈਕ ਕੀਤਾ ਜੀ। ਜਦ ਉਹ ਮੇਰੇ ਸਿਰ ਤੇ ਅਟੈਕ ਕਰਨ ਲੱਗਾ, ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਤਾਂ ਥੱਲੇ ਫਰਸ਼ ਤੇ ਪਿਆ ਸੀ, ਮੈਂ ਮੂਹਰੇ ਆਪਦੀ ਬਾਂਹ ਕਰ ਲਈ ਆ। ਮੇਰੀ ਉਹਨੇ ਬਾਂਹ ਦੇ ਉੱਤੇ ਕੂਹਣੀ ਤੇ ਮਾਰਿਆ, ਮੇਰੀ ਕੂਹਣੀ ਖਤਮ ਕਰਤੀ, ਤੋੜਤੀ ਜਮਾਂ ਹੀ। ਜਦ ਉਹ ਦੂਆ ਪੈਪ ਮਾਰਨ ਲੱਗਾ ਜੀ, ਮੇਰੇ ਫਾਦਰ ਸਾਹਿਬ ਦਮ ਤੱਕ ਉੱਠ ਕੇ ਮੂਹਰੇ ਆ ਕੇ ਮੇਰੇ ਫਾਦਰ ਸਾਹਿਬ ਦੇ ਸਿਰ ਤੇ ਮਾਰਿਆ। ਜਦ ਉਹ ਤੀਆ ਮੇਰੇ ਫੇਰ ਸਿਰ ਤੇ ਮਾਰਨ ਲੱਗਿਆ ਜੀ, ਫਾਦਰ ਸਾਹਿਬ ਮੇਰੇ ਫੇਰ ਆ ਕੇ, ਉਹਨੇ ਮੇਰੇ ਫਾਦਰ ਸਾਹਿਬ ਤੇ ਤੀਆ ਫੇਰ ਮਾਰਿਆ। ਜਾਨੂੰ ਮੈਂ ਉੱਠਣ ਉੱਠਣ ਲੱਗਾ ਜੀ, ਮੇਰੇ ਆ ਢਿੱਡ ਦੇ ਉੱਤੇ, ਮੇਰੇ ਪੱਟਾਂ ਤੇ, ਮੇਰੀ ਢੂਹੀ ਤੇ ਮੇਰੇ ਉਹਨੇ ਘੱਟੋ ਘੱਟ 10-12 ਵਾਰ ਕੀਤੇ ਜੀ। ਵੱਧ ਮੇਰੇ ਸਿਰ ਤੇ ਨੂੰ ਇਹ ਕਰ ਰਿਹਾ ਸੀ। ਜਦ ਤੀਜਾ ਚੌਥਾ ਵਾਰ ਮੇਰੇ ਸਿਰ ਤੇ ਨੂੰ ਕਰਨ ਲੱਗਾ, ਮੇਰੇ ਫਾਦਰ ਸਾਹਿਬ ਫੇਰ ਆ ਗਏ ਮੂਹਰੇ, ਉਹਨਾਂ ਦੇ ਢਿੱਡ ਤੇ ਫੇਰ ਵਾਰ ਹੋਇਆ। ਜਾਨੂੰ ਮੇਰਾ ਜਿਹੜਾ ਭਾਈ ਸੀ, ਉਹ ਫੌਜੀ ਕੋਲ ਬੈਠਾ ਸੀ, ਉਹ ਭੱਜ ਕੇ ਜਾ ਕੇ ਜੀ ਉਹਨੇ ਲੱਤਾਂ ਦੇ ਵਿੱਚੋਂ ਫੜ ਲਿਆ। ਲੱਤਾਂ ਦੇ ਵਿੱਚੋਂ ਫੜ ਫੁੜ ਕੇ ਜੀ ਤਿੰਨ ਚਾਰ ਪੈਪ ਉਹਨੇ ਉਹਦੇ ਵੀ ਮਾਰੇ। ਕਰ ਕੁਰ ਕੇ ਜੀ ਅਸੀਂ ਫੜ ਲਿਆ, ਫੜ ਫੁੜ ਕੇ ਪੈਪ ਖੋਹ ਕੇ ਉਹਨੂੰ ਅਸੀਂ ਕਮਰੇ 'ਚ ਬੰਦ ਕਰਕੇ ਸਿੱਟਤਾ। ਬੰਦ ਕਰਕੇ ਸਿੱਟਿਆ। ਬਾਅਦ 'ਚ ਜੀ ਅਸੀਂ ਪੁਲਿਸ ਨੂੰ ਸੱਦਿਆ। ਪੁਲਿਸ ਨੂੰ ਸੱਦ ਕੇ ਅਸੀਂ ਉਹ ਫੜਾਤਾ, 112 ਨੰਬਰ ਤੇ ਕੰਪਲੇਂਟ ਪਾਈ ਸੀ। ਕੰਪਲੇਂਟ ਪਾਈ, ਪੁਲਿਸ ਵਾਲੇ PCR ਵਾਲੇ ਲੈ ਗਏ ਜੀ। ਉਸ ਤੋਂ ਬਾਅਦ 'ਚ ਅਸੀਂ ਇੱਥੇ ਆ ਕੇ ਦਾਖਲ ਹੋ ਗਏ ਸਰਕਾਰੂ ਹਸਪਤਾਲ ਦੇ ਵਿੱਚ। ਹੁਣ ਉਹ ਸਿੱਧਾ ਹਲੇ ਵੀ ਥਾਣੇ ਦੇ ਵਿੱਚ ਬੈਠਾ ਧਮਕੀਆਂ ਦੇ ਰਿਹਾ ਜੀ, 2 ਸਾਲ ਫਸਾ ਦੋ, 3 ਸਾਲ ਫਸਾ ਦੋ, ਤੇਰੇ ਬੱਚੇ ਨਿਆਣੇ, ਤੇਰਾ ਬੱਚੇ ਤੂੰ, ਮੈਂ ਤੁਹਾਨੂੰ ਖਤਮ ਕਰਨਾ, ਮੈਂ ਛੱਡਣਾ ਨਹੀਂ। ਸਾਡਾ ਕੋਈ ਉਹਨਾਂ ਨਾਲ ਲੜਾਈ ਝਗੜਾ ਨਹੀਂ ਹੈਗਾ ਜੀ, ਕੋਈ ਸਾਡੀ ਰੰਜਿਸ਼ ਨਹੀਂ। ਮੇਰਾ ਖੁਦ ਦਾ ਸਕਾ ਭਾਣਜਾ ਲੱਗਦਾ, ਭੈਣ ਵੀ ਸਾਡੀ ਉੱਥੇ ਸੀ। ਮੈਨੂੰ ਇਹ ਨਹੀਂ ਪਤਾ ਉਹਨੇ ਮੇਰੇ ਤੇ ਕਿਉਂ ਮਾਰਨ ਦਾ ਅਟੈਕ ਕੀਤਾ। ਹੁਣ ਵੀ ਉਹ ਕਹਿ ਰਿਹਾ ਤੈਨੂੰ ਖਤਮ ਕਰਨਾ। ਮੇਰੀ ਪ੍ਰਸ਼ਾਸਨ ਮੂਹਰੇ ਇਹੀ ਮੰਗ ਆ ਜੀ, ਜੋ ਬਣਦੀ ਕਾਰਵਾਈ, ਜੋ ਧਾਰਾ, ਜੋ ਕੁਝ ਵੀ ਕਰਨਾ ਜੀ, ਉਹਦੇ ਤੇ ਉਹ ਕਾਰਵਾਈ ਕੀਤੀ ਜਾਵੇ ਤੇ ਮੇਰੀ ਜਾਨ ਦਾ ਕੋਈ ਹੱਲ ਕੀਤਾ ਜਾਵੇ। ਮੇਰੇ ਬੱਚਿਆਂ ਦੀ ਜਾਨ ਨੂੰ ਵੀ ਉਹ ਤੋਂ ਖਤਰਾ ਜੀ, ਮੈਨੂੰ ਵੀ ਖਤਰਾ। ਇਸ ਟਾਈਮ ਵੀ ਉਹ ਸਿੱਧਾ ਕਹਿ ਰਿਹਾ ਸਾਰਿਆਂ ਨੂੰ ਖਤਮ ਕਰਨਾ।
ਇਹ ਕਦੋਂ ਕੁ ਦੀ ਗੱਲ ਹੈ ਜੀ ਇਹ?
ਇਹ ਕੱਲ ਦੀ ਗੱਲ ਆ ਜੀ, 2:10 ਮਿੰਟ ਦੇ ਉੱਤੇ ਆਇਆ, 2:05 ਮਿੰਟ ਤੱਕ ਤਾਂ ਜੀ ਉਹਨੇ ਸਾਡਾ ਸਾਰਾ ਕੁਝ ਕਰਤਾ।
ਕੀ ਹਥਿਆਰ ਕਿਹੜੇ ਸੀ?
ਹਥਿਆਰ ਉਹਦੇ ਕੋਲ ਲੋਹੇ ਦਾ ਪੈਪ ਸੀਗਾ ਜੀ, 2-2.5 ਫੁੱਟ ਦਾ, 8 10 8 7 8 ਕਿਲੋ ਭਾਰਾ ਪੈਪ ਸੀ, 10 ਕਿਲੋ ਪੈਪ।
ਕੀ ਕਾਰਨ ਕੀ ਲੱਗਦਾ ਹਮਲਾ ਕਰਨ?
ਕਾਰਨ ਦੇਖੋ ਜੀ ਹੁਣ ਉਹਨੂੰ ਪਤਾ, ਮੈਨੂੰ ਤਾਂ ਪਤਾ ਹੀ ਨਹੀਂ, ਅਸੀਂ ਤਾਂ ਘਰੇ ਪਏ ਸੀ।
ਜਿਹੜਾ ਮਤਲਬ ਪਾਈਪ ਲੈ ਕੇ ਆਇਆ, ਨਾਲ ਪਾਈਪ ਲੈ ਕੇ ਆਇਆ ਪੂਰੇ, ਮਤਲਬ ਉਹ ਆਪਦੀ ਕਾਰਵਾਈ ਤੇ ਖਤਮ ਕਰਨ ਨੂੰ ਆਇਆ ਸੀ। ਉਹ ਕਹਿੰਦਾ ਮੈਂ ਤੈਨੂੰ ਖਤਮ ਕਰਨ ਆਇਆ। ਪਰਮਾਤਮਾ ਨੇ ਬਚਾਇਆ ਜੀ।
ਨਸ਼ਾ ਕਰਨ ਦਾ ਕੋਈ ਆਦੀ?
ਨਸ਼ਾ ਖਾਂਦਾ ਜੀ, ਸਭ ਕੁਛ ਖਾਂਦਾ। ਨਸ਼ੇ ਕਰਕੇ ਤਾਂ ਜੀ ਉਹ ਮੈਂ ਰੋਕਿਆ ਸੀ, ਭਾਈ ਸਾਡੇ ਘਰੇ ਨਾ ਆਇਆ ਕਰ ਤੂੰ।
ਤੁਹਾਡੇ ਪਿਤਾ ਜੀ ਦੇ ਸੱਟਾਂ ਕਿੱਥੇ ਕਿੱਥੇ?
ਮੇਰੇ ਪਿਤਾ ਜੀ ਦੇ ਸਿਰ ਦੇ ਉੱਤੇ ਦੋ ਵਾਰ ਕੀਤੇ ਨੇ ਜੀ ਪਾਈਪ ਨਾਲ ਉਹਨੇ।
ਕਿੰਨੀ ਉਮਰ ਹੈ ਉਹਨਾਂ ਦੀ?
ਉਹਨਾਂ ਦੀ 72 ਸਾਲ ਉਮਰ ਹੈ ਜੀ। ਇੱਕ ਵਾਰ ਉਹਨਾਂ ਦੇ ਢਿੱਡ ਦੇ ਉੱਤੇ ਕੀਤਾ ਜੀ ਉਹਨੇ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਜੀ, ਸਾਡੀ ਬਸ ਜਾਨ ਦੀ ਸੁਰੱਖਿਆ ਕੀਤੀ ਜਾਵੇ, ਜੋ ਬਣਦੀ ਕਾਰਵਾਈ ਆ ਉਹ ਤੇ ਕੀਤੀ ਜਾਵੇ। ਸਾਨੂੰ ਇਹ ਬੰਦੇ ਤੋਂ ਮੇਰੇ ਜਵਾਕਾਂ ਦਾ, ਮੇਰੇ ਮਾਤਾ ਪਿਤਾ ਦਾ, ਮੇਰੇ ਭਾਈ ਦਾ ਤੇ ਮੇਰਾ ਜਾਨ ਦਾ ਖਤਰਾ ਜੀ। ਮੈਨੂੰ ਇਹ ਖਤਮ ਕਰ ਦੂਗਾ ਜੀ। ਉਹ ਸਿੱਧਾ ਕਹਿ ਰਿਹਾ ਮੈਂ ਖਤਮ ਕਰਨੇ ਨੇ, ਜਿੱਥੇ ਮੈਨੂੰ ਫਸਾਉਣਾ ਫਸਾ ਦਿਓ, ਜਿੱਦਣ ਮੈਂ ਛੁੱਟ ਕੇ ਆਇਆ ਤੁਹਾਨੂੰ ਸਾਰਿਆਂ ਨੂੰ ਖਤਮ ਕਰਨਾ।
ਸਰ, ਕੀ ਨਾਮ ਹੈ?
ਮੇਰਾ ਡਾਕਟਰ ਹਿਤੇਸ਼ ਜੀ।
ਡਾਕਟਰ ਸਾਹਿਬ, ਕੱਲ੍ਹ ਇੱਕ ਮਾਦਪੁਰ ਤੋਂ ਕੇਸ ਆਇਆ, ਕੀ ਡਿਟੇਲ ਹੈ?
ਹਾਂਜੀ, ਕੱਲ ਤਕਰੀਬਨ ਦੁਪਹਿਰੇ 3:48 ਤੇ ਸਾਡੇ ਕੋਲ ਦੋ ਪੇਸ਼ੈਂਟ ਆਏ ਸੀ ਐਮਐਲਸੀ ਲੜਾਈ ਦੇ ਕੇਸ। ਇੱਕ ਦਾ ਨਾਮ ਸੁਖਵੀਰ ਸਿੰਘ ਸੀ, ਸਨ of Amarjit, 42 ਸਾਲ, ਤੇ ਫਿਰ ਉਹਦੇ ਪਿਤਾ ਜੀ ਨੇ ਅਮਰਜੀਤ ਸਿੰਘ ਤੇ ਸਨ of Shamsha Singh, 72 ਸਾਲ ਉਹਨਾਂ ਦੀ ਉਮਰ, ਤੇ ਮਾਦਪੁਰ ਤੋਂ ਉਹ ਲੜਾਈ ਦੇ ਕੇਸ ਸਾਡੇ ਕੋਲ ਆਏ ਸੀ।
ਸਰ, ਕਿੱਥੇ ਸੱਟਾਂ?
ਸੱਟਾਂ ਤਾਂ ਜਿਹੜਾ ਵੀ ਮੈਡੀਕਲ ਰਿਪੋਰਟ ਹੁੰਦੀ ਹੈ ਜੀ, ਉਹਦੇ ਵਿੱਚ ਪਤਾ ਲੱਗੇਗਾ। ਮੈਂ ਬੇਸਿਕਲੀ ਨਹੀਂ ਕੰਡਕਟ ਕੀਤਾ, ਮੇਰੇ ਤੋਂ ਪਹਿਲਾਂ ਜਿਹੜੇ ਡਾਕਟਰ ਸਾਹਿਬ ਸੀ ਉਹਨਾਂ ਨੇ ਕੀਤਾ।
ਸਰ, ਕੋਈ ਸਵੀਅਰ ਤਾਂ ਨਹੀਂ ਹੋਈ?
ਉਹ ਹੀ ਦੱਸ ਪਾਣਗੇ ਨਾ ਜੀ।
ਠੀਕ।
ਹਾਂਜੀ, ਉਹ ਹੀ ਦੱਸ ਪਾਣਗੇ।
ਠੀਕ।